ਦੀ ਸਰਹੱਦ ਤੋਂ ਲੰਘਦੇ ਕੁੰਡਲੀ ਮਾਨੇਸਰ ਪਲਵਲ ਐਕਸਪ੍ਰੈਸ ਵੇ ਤੇ ਵਾਪਰਿਆ। 11 ਲੋਕਾਂ ਦੀ ਮੌਤ ਦੀ ਖਬਰ ਹੈ। ਬੱਸ ਵਿੱਚ ਸਵਾਰ ਜ਼ਿਆਦਾਤਰ ਲੋਕ ਹੁਸ਼ਿਆਰਪੁਰ ਦੇ ਸਨ, ਇਸ ਲਈ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਾਜਕੁਮਾਰ ਚੱਬੇਵਾਲ ਦੁੱਖ ਵੰਡਾਉਣ ਪਹੁੰਚੇ।
ਕੋਈ ਲਫ਼ਜ਼ ਨਹੀਂ, ਕਿਉਂਕਿ ਅਕਸਰ ਅਸੀਂ ਮੱਥਾ ਟੇਕਣ ਲਈ ਸਾਡੀਆਂ ਤੀਰਥ ਯਾਤਰਾ ਦੀਆਂ ਬੱਸਾਂ ਲਗਾਤਾਰ ਜਾਂਦੀਆਂ ਔਰ ਮੈਨੂੰ ਜੋ ਪਤਾ ਲੱਗਾ ਵੀ ਹਰ ਸਾਲ ਲੈ ਕੇ ਜਾਂਦੇ ਸੀ, ਲੇਕਿਨ ਇਹ ਇੱਦਾਂ ਦਾ ਮਾੜਾ ਦਿਨ ਸੀਗਾ, ਮਾੜੀ ਘਟਨਾ ਆ, ਜਿਹਦੇ ਲਈ ਨਾ ਤਾਂ ਕੋਈ ਸ਼ਬਦ ਹੈ, ਨਾ ਦੁੱਖ ਵਿਅਕਤ ਕਰਨ ਨੂੰ ਵੀ ਦਿਲ ਨਹੀਂ ਕਰ ਰਿਹਾ ਕਿ ਐਡਾ ਭਾਰਾ ਦੁੱਖ ਹੈ ਵੀ ਉਹਨੂੰ ਵਿਅਕਤ ਕਿਸ ਲਫ਼ਜ਼ਾਂ 'ਚ ਕੀਤਾ ਜਾਵੇ। ਔਰ ਸਾਰਾ ਹੀ ਪਰਿਵਾਰ ਗਲੀ ਹੈ, ਜਿੱਥੇ ਰਕੇਸ਼ ਜੀ ਦਾ ਪਰਿਵਾਰ ਨਾਲ ਡਡਵਾਲ ਪਰਿਵਾਰ ਹੈ, ਗਲੀ ਵਾਲੇ ਹੋਰ ਸਾਥੀ ਹੈ, ਕੋਈ ਲੁਧਿਆਣੇ ਦੇ ਪਰਿਵਾਰ ਨਾਲ ਇਹਨਾਂ ਦੇ ਐਸੋਸੀਏਟਡ ਸੀਗੇ, ਅੱਗੇ ਵੀ ਜਾਂਦੇ ਸੀ। ਉਹ ਬ੍ਰਿੰਦਾਵਨ ਧਾਮ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਔਰ ਬੱਸ ਦੇ ਜੋ ਦੱਸਦੇ ਪਏ ਥੱਲੇ ਅੱਗ ਲੱਗੀ, ਜੋ ਸਾਨੂੰ ਵਾਕਿਆ ਪਤਾ ਲੱਗਾ। ਲੇਕਿਨ ਜਿੱਦਾਂ ਹੀ ਮੈਨੂੰ ਸਵੇਰੇ ਪਤਾ ਲੱਗਾ ਸੀ, ਸਾਰੇ ਸਾਥੀ ਇੱਥੋਂ ਉੱਥੇ ਘਟਨਾ ਤੇ ਪਹੁੰਚੇ ਆ ਔਰ ਰਸਤੇ ਸਾਡੇ ਨਾਲ ਗੱਲ ਕਰਦੇ ਗਏ। ਡਿਪਟੀ ਕਮਿਸ਼ਨਰ, ਐਸਐਸਪੀ, ਉੱਥੇ Punjab ਹਰਿਆਣਾ ਗੌਰਮੈਂਟ ਨੂੰ ਸਾਰਾ ਹੀ ਅਸੀਂ ਕਹਿ ਦਿੱਤਾ ਸੀਗਾ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਕਾਰਿਆਲय ਤੋਂ ਵੀ ਮੈਸੇਜ ਜਿਹੜਾ ਹਰਿਆਣਾ ਗੌਰਮੈਂਟ ਨੂੰ ਲੱਗ ਗਿਆ, ਉਹਨਾਂ ਦੇ ਕਾਰਿਆਲय ਤੋਂ ਵੀ ਲੱਗ ਗਿਆ। ਔਰ ਜੋ ਉਸ ਵੇਲੇ ਹੁਣ ਜੋ ਹੋਇਆ ਉਹ ਤਾਂ ਸਾਡੇ ਕੋਲ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਦੁੱਖ ਵਿਅਕਤ ਕਰਨ ਲਈ ਵੀ ਲਫ਼ਜ਼ ਨਹੀਂ ਹੈਗੇ ਆ। ਕਿਸ ਲਫ਼ਜ਼ਾਂ ਦੇ ਵਿੱਚ ਮੈਂ ਪਰਮਾਤਮਾ ਨਾਲ ਗਿਲਾ ਕਰਾਂ, ਉਹਨੂੰ ਕੀ ਕਵਾਂ ਵੀ ਕਿ ਕਿਹੜੀ ਇੱਦਾਂ ਦੀ ਘੜੀ ਹੁੰਦੀ ਹੈ ਜਿੱਥੇ ਇੰਨੇ ਵੱਡੀ ਗੱਲ ਹੈ ਪਰਿਵਾਰ ਦਾ ਪਰਿਵਾਰ ਖਤਮ ਹੋ ਗਿਆ। ਜੋ ਦੱਸਦੇ ਪਏ ਆ ਰਕੇਸ਼ ਜੀ ਦੇ ਪਰਿਵਾਰ ਤੇ ਉਹਨਾਂ ਦੀ ਮਿਸਿਸ, ਉਹਨਾਂ ਦਾ ਬੇਟਾ, ਉਧਰ ਉਹਨਾਂ ਦੇ ਭਾਈ ਦੀ ਪੋਤੀ ਜਾਂ ਇੱਦਾਂ ਹੋਰ ਪਰਿਵਾਰ ਜਿਹੜੇ ਚਲੇ ਗਏ, ਇਹ ਸਾਡੇ ਹੁਸ਼ਿਆਰਪੁਰ ਦੇ ਲਈ ਇਹ ਇਸ ਤੋਂ ਵੱਡੀ ਦਰਦਨਾਕ ਘਟਨਾ ਨਹੀਂ। ਮੈਂ ਆਪਣੇ ਵੱਲੋਂ, ਮੇਰੇ ਨਾਲ ਡਾਕਟਰ ਰਾਜ ਕੁਮਾਰ ਜੀ ਵੀ ਅਸੀਂ ਇਕੱਠੇ ਸੀਗੇ ਸਮਾਨ, ਜਿਹਨਾਂ ਨੇ ਸਵੇਰੇ ਇਹਨਾਂ ਨੇ ਵੀ ਸਾਰੇ ਪ੍ਰਬੰਧ ਕਰਾਏ ਮੇਰੇ ਨਾਲ ਰਲ ਕੇ। ਔਰ ਮੁੱਖ ਮੰਤਰੀ ਜੀ ਵੱਲੋਂ ਵੀ, ਉਹਨਾਂ ਵੱਲੋਂ ਵੀ ਮੈਨੂੰ ਸਾਰਿਆਂ ਦਾ ਮੈਸੇਜ ਲੱਗਾ ਵੀ ਬਹੁਤ ਦੁਖਦਾਈ ਘਟਨਾ ਹੈ ਸਾਡੀ ਸਾਰੀ ਪਾਰਟੀ ਵੱਲੋਂ, ਲੇਕਿਨ ਇਸ ਪਰਿਵਾਰ ਦਾ ਸਾਡੇ ਕੋਲ ਇਹਦਾ ਹੱਲ ਕੋਈ ਨਹੀਂ ਕਿਸੇ ਕੋਲ।
Punjab ਸਰਕਾਰ ਵੱਲੋਂ ਇਹਦੇ ਉੱਧਰਲੀ ਸਰਕਾਰ ਨਾਲ ਕੀ
ਉਹਨਾਂ ਦੇ ਨਾਲ ਉਸੇ ਵੇਲੇ ਜਿਹੜਾ ਜੋ ਪ੍ਰਬੰਧ ਹੋ ਸਕਦਾ ਸੀ ਹਸਪੀਟਲ ਦੇ ਅੰਦਰ ਪੋਸਟਮਾਰਟਮ ਕਰਨ ਲਈ, ਬਾਡੀਜ਼ ਨੂੰ ਲੈ ਕੇ ਆਉਣ ਲਈ ਜੋ ਉਪਰਾਲਾ ਹੈਗਾ ਉਹ ਸਰਕਾਰ ਵੱਲੋਂ, Punjab ਸਰਕਾਰ ਆਪਸ ਦੇ ਵਿੱਚ ਇਕੱਠੇ ਹੋ ਕੇ ਕਰ ਰਹੇ ਹੈ।
ਸਾਰਾ ਸ਼ਹਿਰ ਇਸ ਸ਼ੋਕ ਦੀ ਲਹਿਰ ਦੇ ਵਿੱਚ ਡੁੱਬਿਆ ਹੋਇਆ ਔਰ ਹਰ ਪ੍ਰਾਣੀ, ਹਰ ਵਾਸੀ ਪਰੇਸ਼ਾਨ ਹੈ, ਇਸ ਸੋਚ ਵਿੱਚ ਡੁੱਬਿਆ ਹੋਇਆ ਕਿ ਹਾਦਸਾ ਇਹ ਕਿਵੇਂ ਹੋਇਆ।
ਔਰ ਬੜੇ ਦੁੱਖ ਦੀ ਗੱਲ ਹੈ ਕਿ ਹਾਦਸੇ ਦਾ ਸਮੇਂ ਸਿਰ ਪਤਾ ਨਹੀਂ ਲੱਗ ਸਕਿਆ ਔਰ ਜਦੋਂ ਪਤਾ ਲੱਗਿਆ ਤੇ ਤਦ ਤੱਕ ਲੇਟ ਹੋ ਚੁੱਕਾ ਸੀ, ਦੇਰੀ ਹੋ ਚੁੱਕੀ ਸੀ। ਬਾਕੀ ਸਾਰੀ ਸਰਕਾਰ ਦੁਆਰਾ ਜਿਸ ਤਰ੍ਹਾਂ ਜਿੰਪਾ ਜੀ ਨੇ ਦੱਸਿਆ ਕਿ ਜ਼ਰੂਰੀ ਜਿਹੜੇ ਇਲਜ਼ਾਮਾਤ ਹੈ ਉਹ ਕਰ ਦਿੱਤੇ ਗਏ, ਜ਼ਰੂਰੀ ਪ੍ਰਬੰਧ ਜਿਹੜੇ ਆ ਉਹ ਕਰ ਦਿੱਤੇ ਗਏ ਔਰ ਸਰਕਾਰ ਬਿਲਕੁਲ ਆਪਣੀ ਜ਼ਿੰਮੇਵਾਰੀ ਦੇ ਨਾਲ ਸਾਰੀਆਂ ਡਿਊਟੀਆਂ, ਸਾਡੇ ਡੀਸੀ, ਐਸਐਸਪੀ ਸਾਹਿਬ, ਐਡਮਿਨਿਸਟ੍ਰੇਸ਼ਨ ਸਾਰੇ ਡਿਊਟੀਆਂ ਆਪਣੇ ਨਿਭਾ ਰਹੇ ਤੇ ਅਸੀਂ ਬਿਲਕੁਲ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰਾਂ ਦੇ ਨਾਲ ਚਟਾਨ ਵਾਂਗ ਖੜ੍ਹੇ ਹਾਂ।
ਬੀਜੇਪੀ ਲੀਡਰ ਵਿਜੇ ਸਾਂਪਲਾ ਵੀ ਪਰਿਵਾਰਾਂ ਦਾ ਦਰਦ ਸਾਂਝਾ ਕਰਨ ਲਈ ਆਏ ਸਨ।
ਕਰਕੇ ਵਾਪਸ ਪਰਤ ਆ ਰਿਹਾ ਸੀਗਾ ਤੇ ਬਾਅਦ ਚ ਜਿਹੜਾ ਹਾਦਸਾ ਬੱਸ ਦੇ ਨਾਲ ਹੋਇਆ ਔਰ ਲਗਭਗ 11 ਵਿਅਕਤੀ ਜਿਹੜੇ ਆ ਉਹਨਾਂ ਦੀ ਉੱਥੇ ਮੌਕੇ ਤੇ ਡੈਥ ਹੋ ਗਈ, ਬਾਕੀ ਵੀ ਹਲੇ ਇਲਾਜ ਚੱਲ ਰਿਹਾ। ਪਰ ਉਹਦੇ ਵਿੱਚ ਬਹੁਤ ਵੱਡੀ ਗਿਣਤੀ ਜਿਹੜੀ ਸਾਡੇ ਸਾਰੇ ਹੁਸ਼ਿਆਰਪੁਰ ਦੇ ਲੋਕਾਂ ਦੀ ਹੈ। ਇਹਦੇ ਕਰਕੇ ਬੜਾ ਮਨ ਨੂੰ ਹੁਸ਼ਿਆਰਪੁਰ ਵਾਸੀਆਂ ਵਾਸਤੇ ਬੜਾ ਇਹ ਅੱਜ ਕਹਿ ਸਕਦੇ ਕਿ ਅਫਸੋਸ ਦਾ ਦਿਨ ਹੈ ਔਰ ਮਨ ਬੜਾ ਪ੍ਰਫੁੱਲਿਤ ਹੈ। ਅਸੀਂ ਤਾਂ ਪਰਮਾਤਮਾ ਦੇ ਚਰਨਾਂ 'ਚ ਦੁਆਈ ਬੇਨਤੀ ਕਰ ਸਕਦੇ ਹਾਂ ਕਿ ਪਰਮਾਤਮਾ।
ਹਾਦਸਾ ਲੰਘੀ ਰਾਤ 1:30 ਵਜੇ ਵਾਪਰਿਆ ਦੱਸਿਆ ਗਿਆ ਹੈ। ਬੱਸ ਦੇ ਵਿੱਚ ਸਵਾਰ ਜ਼ਿਆਦਾਤਰ ਲੋਕ ਧਾਰਮਿਕ ਸਥਾਨਾਂ ਦੇ ਦਰਸ਼ਨ ਲਈ ਨਿਕਲੇ ਸਨ। ਬਨਾਰਸ, ਵਰਿੰਦਾਵਨ ਤੋਂ ਵਾਪਸ ਪਰਤ ਰਹੇ ਸੀ। ਮ੍ਰਿਤਕ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ।